ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰੇ ਵੱਡੇ ਵੀਰ, ਮੇਰੇ ਛੋਟੇ ਵੀਰ, ਮੇਰੀਆਂ ਵੱਡੀਆਂ ਭੈਣਾਂ, ਛੋਟੀਆਂ ਭੈਣਾਂ, ਮਾਵਾਂ, ਬੀਬੀਆਂ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਜੀ। ਆਪਾਂ ਸਾਰੇ ਸਿੱਖ ਇੱਕੋ ਹੀ ਫੈਮਿਲੀ ਹਾਂ, ਇੱਕ ਦੂਜੇ ਦੀ ਮਦਦ ਕਰੋ ਜੀ। ਮੈਂ ਮੇਰੇ ਲਈ ਨਹੀਂ ਕਹਿੰਦਾ, ਜੇ ਮੇਰੀ ਵੀਡੀਓ ਲੱਗੀ ਤਾਂ ਕਰ ਦਿਓ, ਹਰ ਕਿਸੇ ਦੀ ਮਦਦ ਕਰੋ। ਆਪਾਂ ਨਾ ਮੈਂ ਅੱਜ ਆਪਾਂ ਗੱਲ ਕਰਾਂਗੇ ਟਰੋਲਿੰਗ ਦੀ। ਜਦੋਂ ਨਾ ਕੋਈ ਪੰਜਾਬੀ ਮੁੰਡਾ ਸਿੱਖ, ਕੋਈ ਸਿੱਖ ਵਿਚਾਰਧਾਰਕ ਜਾਂ ਫੇਸਬੁੱਕ 'ਤੇ, ਇੰਸਟਾ ਕਿਤੇ ਵੀ ਮਤਲਬ ਕਮੈਂਟ ਕਰ ਦੇਵੇ ਕੋਈ, ਜੇ ਮਤਲਬ ਉਹਨੂੰ ਜਾਂ ਵੀਡੀਓ ਪਾ ਦੇਵੇ, ਪੋਸਟ ਪਾ ਦੇਵੇ, ਉਹਨੂੰ ਇੰਨਾ ਟਰੋਲ ਕੀਤਾ ਜਾਂਦਾ ਨਾ, ਮਤਲਬ ਜੈ ਭਾਰਤ ਵਾਲਿਆਂ ਵੱਲੋਂ ਆ ਭੀਮ 'ਤੇ ਵੀ ਆ ਜਾਂਦੇ ਨੇ, ਵਿੱਚ ਹੀ ਵਿੱਚ ਹੀ ਆ ਮਾਰਕਸ ਵਾਲੇ ਚੱਕ ਪਏ ਆ ਜਾਂਦੇ ਨੇ, ਉਹ ਦਾਤੀ ਕਾ ਥੋੜ੍ਹੀ ਜਿਹੀ ਕੀ ਕਹਿੰਦੇ ਹੁੰਦੇ ਨੇ ਉਹਨੂੰ ਉਹਨੂੰ ਮਤਲਬ ਉਹ ਯਾਰ ਕਿਹੜੀ ਵਿਚਾਰਧਾਰਾ ਹੁੰਦੀ ਹੈ, ਕਾਮਰੇਡੀ, ਕਾਮਰੇਡ, ਉਹ ਬੀੜੀ ਫੂਕ ਮਹਿਕਮਾ, ਉਹ ਜਰਦਾ ਲਾਉਣੇ ਵਾਲੇ ਲੋਕ, ਦੋ ਕੌੜੀ ਦੇ ਬੰਦੇ, ਦੁੱਕੀ ਦੇ ਬੰਦੇ, ਸਿੱਖਾਂ ਨੂੰ ਟਰੋਲ ਕਰਨਾ ਤਾਂ ਬੜਾ ਆਉਂਦਾ ਇਹਨਾਂ ਨੂੰ। ਸਿੱਖਾਂ ਦੇ ਬੱਚਿਆਂ ਨੂੰ ਟਰੋਲ ਕਰਨਾ, ਜਿਹੜੇ ਵਿਚਾਰੇ ਛੋਟੇ ਛੋਟੀਆਂ ਉਮਰਾਂ ਹਜੇ ਉਹਨਾਂ ਨੂੰ ਨਹੀਂ ਇੰਨੀ ਸਮਝ ਹੈਗੀ, ਉਹਨਾਂ ਨੂੰ ਫਸਾ ਲੈਂਦੇ ਨੇ ਗੱਲਾਂ 'ਚ, ਇਹ ਗੱਲਾਂ ਵਿਚਾਰੇ। ਚਲੋ ਹਰੇਕ 'ਚ ਜਜ਼ਬਾ ਹੁੰਦਾ ਵਾ, ਠੀਕ ਆ ਗੱਲ, ਪਰ ਇੱਦਾਂ ਥੋੜ੍ਹੀ ਆ ਵੀ ਟਰੋਲਿੰਗ ਕਰਨ ਲਈ ਇਹਨਾਂ ਨੇ ਇੱਕ ਇੱਕ ਲਈ ਮੈਂ ਕਹਿੰਦਾ ਦਸ ਸੌ ਸੌ ਬੰਦੇ ਰੱਖੇ ਹੋਏ ਨੇ। ਮਸਾਂ ਹੀ ਜੇ ਕੋਈ ਕਮੈਂਟ ਕਰ ਵੀਡੀਓ ਪਾਉਂਦਾ, ਕਮੈਂਟ ਕਰਦਾ, ਉਹਦੇ ਮਗਰ ਦੇਖ ਤੈਅ ਲਾ ਦਿੰਦੇ ਨੇ ਪੂਰੀ, ਕੋਈ ਗਾਲਾਂ ਹੀ ਕੱਢਣ ਲੱਗ ਜਾਂਦਾ ਨੇ। ਚਲੋ ਛੱਡੋ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਮੈਂ ਛੋਟਿਆਂ ਵੀ ਵੀਰਾਂ ਭੈਣਾਂ ਆਪਣੀਆਂ ਨੂੰ ਸਾਰਿਆਂ ਨੂੰ, ਇਹਨਾਂ ਦਾ ਜਵਾਬ ਨਾ ਦਿਆ ਕਰੋ, ਬਲੋਕ ਮਾਰਿਆ ਕਰੋ ਇਹਨਾਂ ਨੂੰ, ਇਹੋ ਜਿਹਿਆਂ ਨੂੰ। ਇਹ ਡਿਸਟਰੈਕਟ ਕਰਦੇ ਨੇ, ਆਪਾਂ ਨੂੰ ਟਰੈਕ ਤੋਂ ਲਾਹੁਣਾ ਚਾਹੁੰਦੇ ਨੇ। ਇਹਨਾਂ ਨੂੰ ਪਤਾ ਵਾ ਵੀ ਇਹ ਸਿੱਖ ਜੋ ਵੀ ਚਾਹੁੰਦੇ ਨੇ ਉਹਨਾਂ ਨੂੰ ਉਹਨਾਂ ਨੂੰ ਮਿਲ ਹੀ ਜਾਣਾ, ਉਹ ਰੱਬ ਗੁਰੂ ਨੇ ਦੇਣਾ ਸਾਨੂੰ। ਇਹ ਦੋ ਦੁੱਕੀ ਦੇ ਬੰਦੇ ਪਾਨ ਦੀ ਦੁੱਕੀ ਵਰਗੇ ਮੂੰਹ ਨੇ ਇਹਨਾਂ ਦੇ, ਇਹ ਕੀ ਕਰ ਲੈਣਗੇ ਯਾਰ ਆਪਣਾ ਦੇ। ਇਹ ਹੁਣ ਨਾ ਇੱਕ ਤਾਂ ਬਾਹਰਲੇ ਸਿੱਖਾਂ ਪਿੱਛੇ ਬੜਾ ਚੁੱਭਦਾ ਹੀ ਹੈ ਇਹਨਾਂ ਨੂੰ ਗੱਲ ਵੀ ਇੱਥੇ ਹੁਣ ਇਹਨਾਂ ਨੂੰ ਪਤਾ ਵਾ ਪੰਜਾਬ 'ਚ ਤਾਂ ਕਾਬੂ ਐਂ ਬੰਦ ਕਰੇ ਹੋਏ ਆ ਨਾ ਸਾਰੇ, ਇੰਡੀਆ 'ਚ ਤਾਂ ਕੋਈ ਬੋਲ ਹੀ ਨਹੀਂ ਸਕਦਾ। ਜੇ ਮੇਰੇ ਵਰਗਾ ਇੱਥੇ ਸੱਚ ਬੋਲ ਦੇਵੇ, ਸ਼ਾਮ ਨੂੰ ਪੁਲਿਸ ਚੱਕ ਕੇ ਲੈ ਜੂ। ਕੋਈ ਬੋਲੇ ਸੱਚ ਤਾਂ ਬੋਲੇ ਤਾਂ ਸਹੀ, ਕੀ ਆ ਸੱਚਾਈ? ਗੁਰੂ ਸਾਹਿਬ ਨੇ ਕਿਹਾ ਸੀ, ਬਾਬੇ ਨਾਨਕ ਨੇ ਆਪਣੇ ਨੇ ਕਿਹਾ ਸੀ ਸੱਚ ਦੇ ਰਾਹ 'ਤੇ ਚੱਲਣਾ। ਆਪਣਾ ਤਾਂ ਇਹ ਗੁਰੂਆਂ ਦੀ ਪੰਜਾਬ, ਗੁਰੂਆਂ ਦੀ ਪੀਰਾਂ ਦੀ ਧਰਤੀ ਆ, ਉਹਨਾਂ ਦਾ ਯਮੁਨਾ ਪਾਰ ਵਾਲਿਆਂ ਨਾਲ ਰਿਸ਼ਤਾ ਹੀ ਨਹੀਂ ਹੈਗਾ ਕੋਈ। ਅਤੇ ਇਹ ਕਦੇ ਨਾ ਇੱਕ ਵਾਰੀ ਇੱਕ ਦਿਨ ਮੈਂ ਕਮੈਂਟ ਦੇਖਿਆ, ਇੱਕ ਇਹ ਵੀ ਚੀਜ਼ 'ਤੇ ਮੁੱਦਾ ਬਹੁਤ ਬਣਾਉਂਦੇ ਹੁੰਦੇ ਨੇ ਇਹ ਵੀ ਆਖਿਆ ਜੀ ਤੁਹਾਡਾ ਤਾਂ ਗੁਰੂ ਵੀ ਬਿਹਾਰੀ। ਸ਼ਬਦ ਦੇਖਣ ਵਾਲੇ ਹੁੰਦੇ ਨੇ ਇਹਨਾਂ ਦੇ, ਇਹ ਇਹੋ ਜਿਹੇ ਸ਼ਬਦ ਵੀ ਵਰਤਦੇ ਨੇ ਵੀ ਤੁਹਾਡਾ ਗੁਰੂ ਵੀ ਬਿਹਾਰੀ ਸੀ, ਭਈਆ ਸੀ। ਯਾਰ ਬਿਹਾਰੀ ਭਈਆ, ਚਲੋ ਹੁਣ ਉਹ ਸਾਨੂੰ ਪੰਜਾਬੀ ਕਹਿੰਦੇ, ਅਸੀਂ ਉਹਨਾਂ ਨੂੰ ਭਈਏ ਕਹਿੰਦੇ। ਇਹਦਾ ਮਤਲਬ ਇਹ ਥੋੜ੍ਹੀ ਵੀ ਅਸੀਂ ਉਹਨਾਂ ਨੂੰ ਕੋਈ ਮਤਲਬ ਕਰਦੇ ਹਾਂ ਵੀ ਟੌਰਚਰ ਵਿਅੰਗ ਕਰਦੇ ਹਾਂ ਕੋਈ। ਪਰ ਆਹ ਵਿਅੰਗ ਆ ਇੱਦਾਂ ਜਾਣ ਕੇ, ਜਦੋਂ ਕਿ ਇਹਨਾਂ ਨੂੰ ਛੋਟੀ ਸੋਚ, ਐਡੀ ਵੱਡੀ ਸੋਚ ਹੈ ਇਹਨਾਂ ਦੀ, ਪਤਾ ਤਾਂ ਲੱਗਦਾ ਨਹੀਂ ਹੈਗਾ ਕੁਛ। ਬੀੜੀ ਫੂਕ ਮਹਿਕਮਾ ਕਾਮਰੇਡੀ, ਇਹ ਜ਼ਿਆਦਾਤਰ ਕਾਮਰੇਡ ਬਾਹਲਾ ਬੋਲਦੇ ਨੇ ਸਿੱਖਾਂ ਖਿਲਾਫ। ਆਪਦੇ ਪੱਗਾਂ ਬੰਨੀਆਂ ਹੁੰਦੀਆਂ ਨੇ ਉਹਨਾਂ ਦੇ, ਆਪ ਹੀ ਲੜੀਆਂ ਗੱਲਾਂ ਕਰੀ ਜਾਂਦੇ ਨੇ। ਜਿਹਦੀ ਵਿਚਾਰਧਾਰਾ ਪੰਜਾਹ ਸਾਲ ਨਹੀਂ ਚੱਲੀ, ਉਹਦੀਆਂ ਗੱਲਾਂ ਇਹ ਦੇ ਨਾਲ ਮੇਲ ਇਹ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਤੋੜਨ ਨੂੰ ਫਿਰਦੇ। ਲੱਖ ਦੀ ਲਾਹਨਤ, ਕੁਛ ਨਹੀਂ ਹੋਣਾ, ਕਰ ਲਓ ਜੋ ਕਰਨਾ, ਕਰ ਲਓ ਜੋ ਕਰਨਾ। ਅਸੀਂ ਤਾਂ ਉਹੀ ਜੋ ਸਾਡੇ ਗੁਰੂ ਨੇ ਕਿਹਾ ਉਹੀ ਕਰਨਾ। ਅਤੇ ਇਹ ਟਰੋਲ ਬਹੁਤ ਕਰਦੇ। ਦਰਬਾਰ ਸਾਹਿਬ 'ਤੇ ਹਮਲਾ ਜਿਵੇਂ ਹੁਣ ਕਿਹਾ ਸੀ ਪ ਆਪਣੇ ਦੇਸ਼ ਦੀ ਸਰਕਾਰ ਨੇ, ਮਾਨਮੱਤੀ ਸਰਕਾਰ ਨੇ, ਸ਼ਖਸੀਅਤਾਂ ਨੇ, ਵੀ ਮੋਦੀ ਵਾਲੀ ਸਰਕਾਰ ਨੇ, ਬੜੀ ਸ਼ਖਸੀਅਤ ਬਹੁਤ ਤਕੜੀ ਹੈ ਜਗਜੀਤ। ਇਹ ਇੰਨਾ ਲਾਹਨਤੀ ਨਾ ਹੋਵਾਂ ਵੀ ਮੈਨੂੰ ਲੈਣ ਲੱਗੇ ਵੀ ਔਖਾ ਹੀ ਲੱਗਦਾ ਵਾ। ਹੁਣ ਤੁਸੀਂ ਇਹ ਦੇਖੋ ਵੀ ਜਿਹੜਾ ਉਹ ਬੰਦਾ ਵਾ, ਉਹਦੇ ਨਾਲ ਉਹਦਾ ਲਿੰਕ ਕੋਈ ਕਹਿੰਦੇ ਪਤਾ ਨਹੀਂ ਜਿਹਨੇ ਭੇਜਿਆ ਉਹ, ਉਹਦੇ ਦੂ ਦੂਬੇ ਆ ਉਹ ਕੋਈ, ਮਤਲਬ ਬਾਹਮਣ ਬ੍ਰਾਹਮਣ, ਬਾਹਮਣਾਂ ਦਾ ਗੋਤ ਆ ਇਹ ਭਈਆਂ ਦੇ ਜਿਹੜੇ ਯੂਪੀ ਬਿਹਾਰ ਦੇ ਦੂਬੇ। ਹੁਣ ਜੇ ਕਿਤੇ ਕੋਈ ਉਹ ਸਿੰਘ ਹੁੰਦਾ ਲੱਗਿਆ ਹੋਇਆ ਉਹਦੇ ਨਾਂ 'ਤੇ, ਉਹ ਗੁਰਮੀਤ ਸਿੰਘ ਹੁੰਦਾ ਜਾਂ ਕਰਮਜੀਤ ਸਿੰਘ, ਇਹੋ ਜਿਹਾ ਗੁਰਮੇਲ ਸਿੰਘ ਹੁੰਦਾ, ਲੈ ਮੈਂ ਕਿਹਾ ਚਾਹੇ ਝੂਠੀ ਆਈਡੀਓ ਬਣੀ ਹੁੰਦੀ। ਮੈਂ ਇਹ ਨਹੀਂ ਕਹਿੰਦਾ ਵੀ ਉਹ ਬੰਦਾ ਕੌਣ ਆ ਜਾਂ ਨਹੀਂ, ਆਪਾਂ ਨੂੰ ਗੱਲ ਛੱਡ, ਮੈਨੂੰ ਇੰਨਾ ਕੁ ਪਤਾ ਵੀ ਉਹਦੇ ਪਿੱਛੇ ਸਾਨੂੰ ਡੁੱਬੇ ਲੱਗ ਰਹੇ। ਇਹਨਾਂ ਨੇ ਨਾ ਪੋਸਟਾਂ ਪਾ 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 ਪਾ, ਉਹ ਦੇਖੋ ਜੀ ਖਾਲਿਸਤਾਨੀ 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 ਖਾਲਿਸਤਾਨੀ। ਇਹਨਾਂ ਨੂੰ ਤਾਂ ਐਂ ਲੱਗਦਾ ਵੀ ਖਾਲਿਸਤਾਨੀ ਨਹੀਂ, ਪਤਾ ਨਹੀਂ ਕੋਈ ਰਾਖਸ਼ਤਾਨੀ ਹੈ। ਯਾਰ ਤੁਸੀਂ ਲੱਖਾਂ ਦੀਆਂ ਲਾਹਨਤਾਂ, ਜਿ ਜਿਹੜੇ ਦੇਸ਼ 'ਚ ਦੇਵੀ ਦੀ ਪੂਜਾ ਤੁਸੀਂ ਆਪਦੇ ਆਪ ਕਹਿੰਦੇ ਹੋ ਵੀ ਦੇਵੀ ਆ ਦੀ ਪੂਜਾ ਹੁੰਦੀ ਆ, ਨਦੀ ਦੀ ਵੀ ਪੂਜਾ ਕਰਦੇ ਆ, ਸਭ ਤੋਂ ਵੱਧ ਗੰਦ ਨਦੀ 'ਚ ਆ, ਗੰਗਾ 'ਚ ਆ। ਗੰਗਾ ਦਾ ਪਾਣੀ ਜ਼ਹਿਰੀਲਾ ਆ, ਸਰਕਾਰ ਨੇ ਵੀ ਉਹ ਲੈਬਾਂ ਨੇ ਟੈਸਟ ਕਰਕੇ ਦੱਸਿਆ ਹੋਇਆ ਵੀ ਪੀਣਾ ਨਹੀਂ। ਤੁਸੀਂ ਤਾਂ ਯਾਰ ਉਹਨਾਂ ਦੇ ਆਪਦਿਆਂ ਦੀ ਨਹੀਂ ਕਦਰ ਕਰੀ, ਗੁਰੂ ਸਾਹਿਬ ਦੀ ਨਹੀਂ ਕਦਰ ਇਹਨਾਂ ਨੇ ਕਰੀ। ਗੁਰੂ ਸਾਹਿਬ ਦੇ ਇਹਨਾਂ ਨੇ ਦਾਦੇ ਨੇ ਸ਼ੀਸ਼ 'ਚ ਕਟਵਾਇਆ ਹੋਵੇ, ਜਿਹਦੇ ਪਿੱਛੇ ਇਹਨਾਂ ਪਿੱਛੇ ਉਹਨਾਂ ਦੇ ਪੋਤਿਆਂ ਨੂੰ ਇਹ ਸ਼ਹੀਦ ਕਰਾਉਂਦੇ ਨੇ। ਕਿਹੜੀ ਕਿੰਨੇ ਕੁ ਇਹਨਾਂ ਨੇ ਤਾਂ ਇਹ ਤਾਂ ਉਦੋਂ ਹੀ ਭੁੱਲ ਗਏ ਸੀ ਪੰਜਾਹ ਸੱਠ ਸਾਲ ਬਾਅਦ ਹੀ ਕਰਨੀ ਨੂੰ ਗੁਰੂ ਸਾਹਿਬ ਦੀ। ਪੰਜਾਹ ਸੱਠ ਸਾਲ ਵੀ ਨਹੀਂ ਹੋਏ ਹੋਣੇ, ਮੈਂ ਕਹਿੰਦਾ ਉਦੋਂ ਤਾਂ ਚਾਲੀ ਪੰਜਾਹ ਕੁ, ਚਾਲੀ ਪੰਜਾਹ ਦੇ ਵੱਧ ਤੋਂ ਵੱਧ ਇੰਨੇ ਕੁ ਹੀ ਹੋਣੇ, ਇਹ ਤੋਂ ਵੱਧ ਨਹੀਂ ਹੋਣੇ। ਦੇਖ ਲਓ, ਗਊਆਂ ਦੀ ਸਹੁੰ ਖਾ ਕੇ ਮੁੱਕਰ ਗਏ ਇਹ ਗੁਰੂ ਸਾਹਿਬ ਦੇ ਨਾਲ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਨੂੰ ਮਜਬੂਰ ਕੀਤਾ ਇਹਨਾਂ ਨੇ, ਉਦੋਂ ਇਹਨਾਂ ਨੇ ਗਊ ਦੀ ਸਹੁੰ ਖਾਧੀ ਸੀ, ਆਟੇ ਦੀ ਗਊ ਬਣਾ ਕੇ। ਕਿਹੜੀ ਗਊ ਨੂੰ ਮਾ ਮੰਨਦੇ ਨੇ ਕੁਛ ਇਹ? ਗਊਆਂ ਦੀ ਸਹੁੰ ਖਾ ਕੇ ਵੀ ਮੁੱਕਰ ਗਏ। ਉੱਧਰ ਉਹ ਵੀ ਮੁੱਕਰ ਗਏ ਸੀ ਉਦੋਂ, ਮੁਗਲ ਵੀ ਮੁੱਕਰ ਗਏ ਸੀ, ਉਹਨਾਂ ਨੇ ਵੀ ਖਾਸੀਆਂ ਕਰੋਨਾ ਦੀ ਕਰਾਂ ਦੀ ਸਹੁੰ ਖਾਧੀ। ਚੱਲ ਉਹ ਤਾਂ ਫਿਰ ਹੁਣ ਜਦੋਂ ਨਾਲ ਹੀ ਉਹੋ ਜਿਹੇ ਹੀ ਰਹਿਣੇ ਆ, ਮੁਗਲਾਂ ਨੇ ਵੀ ਤਾਂ ਸਲਾਹਕਾਰ ਤਾਂ ਇਹੀ ਰੱਖੇ ਹੋਏ ਸੀ, ਬਾਹਮਣ ਮਹਿਕਮਾ ਹੀ ਸੀ ਸਾਰਾ।
ਇੱਕ ਅੱਛਾ ਇੱਕ ਬਾਹਮਣ ਮਹਿਕਮਾ ਉਹ ਸੀ ਹਿੰਦੂਤਵੀ, ਜਿਹੜੇ ਤਾਂ ਮੁਗਲਾਂ ਦਾ ਐਨ ਮਤਲਬ ਜੀਭ ਚੱਟਦੇ ਸੀਗੇ ਪੂਰੀ, ਆਪਾਂ ਬੋਲ ਬੋਲ ਕਰਦੇ ਫਿਰਦੇ ਹੁੰਦੇ ਸੀ ਚੌਵੀ ਘੰਟੇ, ਉਹਨਾਂ ਦੇ ਦਰਬਾਰਾਂ 'ਚ ਹੀ ਫਿਰਦੇ ਰਹਿੰਦੇ ਹੁੰਦੇ ਸੀ। ਜਿਵੇਂ ਸ਼ਿਵ ਸ਼ਿਵਾ ਜੀ ਦਾ ਕਹਿੰਦੇ ਮੁੰਡਾ ਜਿਹੜਾ ਉਹ ਪਤਾ ਨਹੀਂ ਸ਼ਾਵਾ ਸ਼ੂਵਾ ਜਾਂ ਤਾਂ ਕਹਿੰਦੇ ਔਰੰਗਜ਼ੇਬ ਦੇ ਘਰੇ, ਔਰੰਗਜ਼ੇਬ ਦੇ ਘਰ ਦੇ ਰਿਹਾ ਹੋਇਆ ਉਹ ਕੋਈ ਪਤਾ ਨਹੀਂ ਕਿੰਨੇ ਦਿਨ ਪਾਲਿਆ ਹੋਇਆ ਉਹਨੇ। ਇਹਨਾਂ ਨੇ ਉਹ ਫਿਲਮ ਬਣਾਤੀ ਉਹਦੇ ਉੱਤੇ। ਇੱਕ ਤਾਂ ਨਫ਼ਰਤ ਇਹ ਇੰਨੀ ਕਰਦੇ ਆ ਨਾ, ਇਹਨਾਂ ਨੂੰ ਸਿਖਾਇਆ ਜਾਂਦਾ, ਯਾਨੀ ਮੇਰੇ ਹਿਸਾਬ ਨਾਲ ਆਰ ਐਸ ਐਸ ਮਹਿਕਮਾ ਜਿੰਨਾ ਵੀ ਆ, ਇੱਕ ਜਿਹੜਾ ਸਵੈ ਸੇਵੀ ਸੰਘ ਸੁੰਘ ਜਿਹੇ ਵਾਲੇ ਨੇ ਜਿੰਨੇ ਵੀ, ਇਹ ਜਿੰਨੇ ਵੀ ਸੰਘ ਸੁੰਘ ਵਾਲੇ ਨੇ, ਇਹਨਾਂ ਸਾਰਿਆਂ ਨੂੰ ਵਿਕਸ ਦੀਆਂ ਗੋਲੀਆਂ ਦੇਣ ਵਾਲੀਆਂ ਨੇ। ਇਹ ਸੰਘ ਸੁੰਘ ਵਾਲੇ ਬਸ ਕੰਮ ਖਰਾਬ ਹੀ ਹੈ ਇਹਨਾਂ ਦਾ। ਪਰ ਇਹ ਆ ਨਾ ਵੀ ਦੇਸ਼ ਦੀ ਅਖੰਡਤਾ ਏਕਤਾ ਨੂੰ ਸੱਟਾਂ ਮਾਰਨ ਵਾਲੀਆਂ ਗੱਲਾਂ ਇਹ ਆਪ ਕਰਦੇ ਨੇ, ਕਹਿੰਦੇ ਦੂਜੇ ਨੂੰ ਕਹਿੰਦੇ ਨੇ ਉਹ ਜੀ ਉਹਨੇ ਦੇਸ਼ ਕੋ ਖਤਰਾ ਹੋ ਗਿਆ ਜੀ, ਘਰ ਮੇ ਘੁਸ ਕੇ ਮਾਰੇਂਗੇ। ਕਿਹਨੂੰ ਸੁਣਾਉਂਦੇ ਹੁੰਦੇ ਨੇ ਇਹ ਗੱਲਾਂ? ਜਿਨ੍ਹਾਂ ਨੂੰ ਘਰ ਘੱਟੇ ਘਰੇ ਘੁਸ ਕੇ ਮਾਰਨਾ ਸੀ ਉਹਨਾਂ ਨੂੰ ਤਾਂ ਮਾਰ ਨਹੀਂ ਹੋਇਆ। ਗੋਲੀ ਖਾਓ ਮੋਲੀ ਖਾਓ, ਆ ਬਸ ਗੱਲਾਂ ਹੀ ਨੇ। ਅਗਲੇ ਤੁਹਾਡੇ ਅਠਾਈ ਬੰਦੇ ਮਾਰ ਕੇ ਚਲੇ ਗਏ ਆਰਾਮ ਨਾਲ, ਉਹ ਵੀ ਇੱਥੇ ਆ ਕੇ ਦੇਸ਼ 'ਚ ਤੁਹਾਡੇ, ਜਿੱਥੇ ਤੁਸੀਂ ਸਭ ਤੋਂ ਵੱਧ ਫੌਜ ਲਾਈ ਹੋਈ ਆ, ਨੱਬੇ ਕੁ ਲੱਖ ਬੰਦਾ, ਅੱਸੀ ਲੱਖ ਬੰਦਾ, ਉੱਥੇ ਤੁਸੀਂ ਨੌ ਲੱਖ ਫੌਜ ਲਾਈ ਹੋਈ ਆ। ਪ੍ਰਤੀ ਦਸ ਬੰਦਿਆਂ ਦੇ ਉੱਪਰ ਇੱਕ ਫੌਜੀ ਆ ਜਾਂਦਾ। ਫੌਜ ਫਿਰ ਵੀ ਬੰਦੇ ਚਾਰ ਪੰਜ ਜਣੇ ਆਏ, ਗੋਲੀਆਂ ਚਲਾਈਆਂ, ਬੱਸ ਫਿਰ ਐਨ ਦੋ ਡੇਢ ਦੋ ਘੰਟੇ ਚੰਗੀ ਤਰ੍ਹਾਂ ਤਲਾਸ਼ੀਆਂ ਤਲੂਸ਼ੀਆਂ ਵੀ ਲਈਆਂ, ਬਹਿਣ ਨਹੀਂ ਜਗ੍ਹਾ ਨਾ ਨਹੀਂ, ਜਿਵੇਂ ਉਹਨਾਂ ਨੂੰ ਟਾਈਮ ਹੀ ਦਿੱਤਾ ਹੁੰਦਾ ਵੀ ਚੱਕ ਦੋ ਬਈ, ਤੁਹਾਨੂੰ ਟਾਈਮ ਦਿੱਤਾ ਹੋਇਆ ਇੰਨਾ। ਇਹ ਤਾਂ ਟਾਈਮ ਪਾਉਣ ਵਾਲੀ ਗੱਲ ਆ। ਗੱਲਾਂ ਇਹ ਮਤਲਬ ਕੋਈ ਸਿੱਖ ਹੋਵੇ ਉਹਨੂੰ ਤਾਂ ਜਦੀ ਖਾਲਿਸਤਾਨੀ ਹੈ, ਖਾਲਿਸਤਾਨੀ ਆਪ ਸ਼ਰੇਆਮ ਹਿੰਦੂ ਰਾਸ਼ਟਰ ਬਣਾਏਂਗੇ ਹਮ, ਹਿੰਦੁਸਤਾਨ ਹਿੰਦੁਸਤਾਨ ਵੀ ਕਹਿ ਨਹੀਂ ਸਕਦੇ ਸੰਵਿਧਾਨ ਦੇ ਹਿਸਾਬ ਨਾਲ ਆਪਾਂ। ਜੇ ਆਪਾਂ ਸਹੀ ਰਾਸ਼ਟਰਵਾਦੀ ਮੰਨਦੇ ਹਾਂ ਨਾ ਇਹ ਜੇ ਕੋਈ ਵੀ ਬੰਦਾ, ਤਾਂ ਉਹ ਹਿੰਦੁਸਤਾਨ ਹੀ ਕਹਿ ਸਕਦਾ। ਭਾਰਤ ਦੇਸ਼ ਦਾ, ਇੰਡੀਆ ਦੇਸ਼ ਦਾ, ਇਹ ਆ ਕੰਸਟੀਟਿਊਸ਼ਨ ਦੇ ਹਿਸਾਬ ਨਾਲ। ਉਹ ਕਿਤਾਬ ਜੀ ਵਾਲੇ ਨਹੀਂ ਬੋਲਦੇ ਹੈਗੇ। ਪੰਜਾਬ ਦੇ ਵਿੱਚ ਕੁਛ ਹੋ ਜਾਵੇ ਜਦੀ ਬੋਲਣ ਲੱਗ ਜਾਣਗੇ। ਜੇ ਕੋਈ ਕਹਿ ਦੇਵੇ ਵੀ ਹਮ ਹਿੰਦੂ ਨਹੀਂ, ਵੀ ਤੁਸੀਂ ਹੀ ਆਪ ਇਹਨਾਂ ਦਾ ਤੁਹਾਡਾ ਤਾਂ ਅੰਬੇਦਕਰ ਹੀ ਯਾਰ ਤੂੰ ਧੋਖਾ ਕਰ ਗਿਆ। ਇੱਕ ਪਾਸੇ ਉਹ ਕਹਿੰਦਾ ਸੀ ਹਿੰਦੂ ਨਹੀਂ, ਮੈਂ ਬੁੱਧ ਧਰਮ ਨੂੰ ਬਣਾ ਗਿਆ, ਠੀਕ ਹੈ। ਆਪ ਹੀ ਉਹ ਕੰਸਟੀਟਿਊਸ਼ਨ ਜਿਹੜਾ ਤੁਹਾਡਾ ਸੰਵਿਧਾਨ ਸੰਵਿਧਾਨ ਆ, ਉਹਦੇ ਵਿੱਚ ਉਹ ਕਰ ਗਿਆ, ਤੁਹਾਨੂੰ ਦਾਨ ਕਰ ਗਿਆ, ਉਹ ਸਾਰਿਆਂ ਨੂੰ ਹੀ ਦਾਨ ਕਰ ਗਿਆ, ਨਾਲ ਬੋਧੀਆਂ ਨੂੰ ਵੀ, ਜੈਨੀਆਂ ਨੂੰ ਵੀ, ਸਿੱਖਾਂ ਨੂੰ ਵੀ, ਚਲੋ ਵੀ ਸਾਰੇ ਹਿੰਦੂ ਨੇ। ਕਹਿੰਦਾ ਆਖਰੀ ਅੰਗ ਨੇ ਇਹ ਹਿੰਦੂਆਂ ਦੇ, ਹਿੰਦੂਆਂ ਦੇ ਪਾਰਟ ਨੇ ਇਹ ਦੂਜੇ, ਜਿਵੇਂ ਮੰਨ ਲਓ ਸ਼ਾਖਾਵਾਂ ਕਹਿ ਲਓ। ਤਾਂ ਹੀ ਕਹਿਣਗੇ ਇਹਨਾਂ ਦੇ ਬੜੇ ਬੜੇ ਆਚਾਰੀਆ ਅਚੂਰੀਏ ਇਹ ਸੀ ਧਰਮ ਨੇ।
ਧਰਮ ਨਹੀਂ ਹੈ, ਉਹ ਪੰਥ ਹੈ। ਪੰਥ ਦਾ ਮਤਲਬ ਅਗਲਾ ਕਨਫਿਊਜ਼ ਕਰ ਜਾਂਦਾ, ਲੋਕਾਂ ਨੂੰ ਕਨਫਿਊਜ਼ ਕਰੀ ਜਾਂਦੇ ਨੇ। ਪੰਥ ਉਹ ਇੱਕੋ ਹੀ ਗੱਲ ਆ, ਪੰਥ ਧਰਮ, ਪਰ ਇਹਨਾਂ ਦੇ ਹਿਸਾਬ ਨਾਲ ਨਹੀਂ ਹੈਗੀ ਇੱਕ ਗੱਲ, ਇਹਨਾਂ ਦੇ ਹਿਸਾਬ ਨਾਲ ਫਰਕ ਆ ਚੀਜ਼ ਦਾ ਫਰਕ ਹੈ। ਤੁਹਾਨੂੰ ਹੁਣ ਮੈਂ ਦੱਸਦਾ ਕਿਵੇਂ ਫਰਕ ਆ। ਇਹਨਾਂ ਦੇ ਹਿਸਾਬ ਨਾਲ ਫਰਕ, ਪੰਥ ਹੀ ਉਹਨੂੰ ਕਹਿੰਦੇ ਨੇ ਜਿਵੇਂ ਮਤਲਬ ਸਮਝ ਲਓ ਵੀ ਹਿੰਦੂ ਇੱਕ ਧਰਮ, ਉਹ 'ਤੇ ਅੱਗੇ ਜਿਵੇਂ ਕੂਕੇ ਹੁੰਦੇ ਸੀਗੇ ਪਹਿਲਾਂ, ਜਾਂ ਕਹਿ ਲਓ ਵੀ ਜਾਂ ਇਹਨਾਂ ਦੇ ਵਿੱਚ ਬਣੇ ਹੋਏ ਨੇ ਹੁਣ ਅਚਾ ਅਚਾਰਿਆ ਅਚੂਰਿਆ ਜੇ ਵੀ ਉਹ ਸਾਰੇ ਉਹੀ ਨੇ ਭਾਈ, ਜਿਵੇਂ ਸੰਤ ਭੂਰੀ ਵਾਲੇ ਹੋ ਗਏ, ਵੀ ਹੈ ਤਾਂ ਹਿੰਦੂ ਚੀਜ਼ ਨੇ ਇੱਕ। ਧੂਲਾਂ ਝੋਕੀ ਜਾਂਦੇ ਨੇ ਨਜ਼ਰਾਂ 'ਚ, ਗੱਲਾਂ ਨੂੰ ਘੁਮਾਉਣਾ ਬੜਾ ਆਉਂਦਾ ਨੇ, ਸ਼ਬਦਾਂ ਦਾ ਇਸਤੇਮਾਲ ਇਹਨਾਂ ਦੇ ਸ਼ਬਦ ਪੜ੍ਹਨ ਵਾਲੇ ਹੁੰਦੇ ਨੇ। ਖਿਲਾਫਤ 'ਚ ਵੀ ਜੇ ਕਿਸੇ ਨੂੰ ਗੱਲ ਲਿਖੀ ਹੁੰਦੀ ਆ ਨਾ, ਇਹਨਾਂ ਨੇ ਗੱਲਾਂ ਕਿਹੋ ਜਿਹੀਆਂ ਲਿਖੀਆਂ, ਮਿਸ਼ਨ ਦਾ ਨਾਂ ਸਿੰਦੂਰ ਦਾ। ਹੁਣ ਅਗਲਾ ਮਿਸ਼ਨ ਕਰ ਲਓ ਲਿਪਸਟਿਕ, ਫਿਰ ਉਸ ਤੋਂ ਬਾਅਦ 'ਚ ਆ ਜੂਗੀ ਪਾਊਡਰ, ਫਿਰ ਆ ਜੂਗੀ ਉਹ ਲਾਉਂਦੇ ਹੁੰਦੇ ਜਿਹੜੇ ਕੀ ਹੁੰਦਾ ਵਾ ਆਈਲਾਈਨਰ ਸ਼ਾਈਨਿੰਗ, ਫਿਰ ਉਸ ਤੋਂ ਬਾਅਦ ਆ ਜੂਗਾ, ਫਿਰ ਉਸ ਤੋਂ ਬਾਅਦ ਪਿੱਤ ਵਾਲਾ ਪਾਊਡਰ ਨਾਈਸਲ, ਬਈ ਇਹ ਨਹੀਂ ਲੱਗਿਆ ਭਾਈ ਇਹ ਲੱਗੂਗਾ। ਇੱਕ ਤਾਂ ਯਾਰ ਹਾਸਾ ਵੀ ਆਉਂਦਾ, ਇਹੋ ਜਿਹੀਆਂ ਫੁੱਦੂ ਗੱਲਾਂ ਕਰਦੇ ਨੇ ਇਹ। ਇੱਕ ਪਾਸੇ ਗੁੱਸਾ ਵੀ ਚੜ੍ਹਦਾ ਯਾਰ ਵੀ ਕਿਹੋ ਜਿਹੇ ਲੋਕਾਂ ਨਾਲ ਸੰਤਾਲੀ 'ਚ ਸਾਡੇ ਬਜ਼ੁਰਗ ਸਮਝੌਤਾ ਕਰਕੇ ਤੁਰਿਆ ਇੱਧਰ ਨੂੰ ਬੂਥਾ ਚੱਕ ਕੇ, ਸਾਰੀ ਵਿਰਾਸਤ ਉੱਥੇ ਛੱਡ ਕੇ ਆ ਗਏ ਬੇਅਕਲ ਲੋਕ, ਮੁਰੱਬੇ ਦੀਆਂ ਮੁਰੱਬੇ ਜ਼ਮੀਨਾਂ ਨੂੰ ਠੋਕਰਾਂ ਮਾਰ ਕੇ ਆ ਗਏ। ਉਹ ਆ ਲਾਹਨਤੀਆਂ ਪਿੱਛੇ ਦੁਰ ਫਿਟੇ ਮੂੰਹ ਜੰਮਣ ਤੇ ਆਏ ਸੀ। ਚਲੋ ਬਾਕੀ ਵਾਧੀ ਝਾਟੀ ਗੱਲ ਕਹੀਏ, ਮਾਫ ਕਰਿਓ ਜੀ। ਆਪਣਾ ਛੋਟਾ ਵੀਰ ਬੜਾ ਵੀਰ ਸਮਝ ਕੇ ਜੋ ਵੀ ਨੇ ਮੇਰੇ ਤੋਂ ਛੋਟੇ ਵੱਡੇ ਗੱਲ ਕਹਿ ਕੀ ਨਿਕਲ ਜਾਂਦੀ ਕੋਈ, ਤੁਹਾਨੂੰ ਪਤਾ ਫਲੋ ਦੇ ਵਿੱਚ, ਤਾਂ ਮਾਫ ਕਰਨਾ ਜੀ। ਪਰ ਜੋ ਵੀ ਹੈ ਗਲਤ ਆ, ਸਿੱਖ ਦੇਸ਼ ਦੀ ਅਖੰਡਤਾ ਨੂੰ ਤੋੜਨਾ ਨਹੀਂ ਚਾਹੀਦਾ। ਚਲੋ ਆਪਾਂ ਮੇਰੇ ਆ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਮੈਨੂੰ ਤੁਹਾਡੀ ਮਦਦ ਦੀ ਲੋੜ ਆ, ਤਾਂ ਹੀ ਮੈਂ ਅਗਲੀ ਵੀਡੀਓ ਬਣਾਊਂ, ਮੇਰੇ ਜੱਜ ਮੇਰੇ 'ਚ ਜਜ਼ਬਾ ਆਊ, ਤਾਂ ਹੀ ਕੋਈ ਵੀਰ ਭੈਣ ਨੂੰ ਪਤਾ ਚੱਲੂਗਾ ਸੱਚ। ਬਹੁਤ ਲੋਕ ਨੇ ਵੀਰੇ ਘੱਟ ਬੋਲਦੇ ਨੇ, ਬਹੁਤ ਸੱਚ ਘੱਟ ਬੋਲਦੇ ਨੇ ਆਪਣੇ ਦੇਸ਼। ਬਸ ਨੱਚਣ ਟੱਪਣ ਵਾਲੇ ਤਾਂ ਬਥੇਰੇ ਹੀ ਇਹ ਜਿਹਾ ਕੁਛ ਤਾਂ ਬਥੇਰਾ ਕਰਦੇ ਨੇ, ਪਰ ਸੱਚ ਨਹੀਂ। ਚਲੋ ਧੰਨਵਾਦ ਜੀ।